ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਨਗਰ ਨਿਵਾਸੀ ਸੰਗਤਾਂ ਦੀ ਸੇਵਾ 'ਚ ਬੇਨਤੀ ਹੈ ਕਿ ਆ ਜੋ ਅਸੀਂ ਵੀਡੀਓ ਪਾਉਣ ਲੱਗੇ ਆ, ਜਿਸ ਕੋਲ ਵੀ ਇਹ ਵੀਡੀਓ ਪਹੁੰਚੇ ਉਹਨੂੰ ਬੇਨਤੀ ਹੈ ਕਿ ਵੀਡੀਓ ਨੂੰ ਇਗਨੋਰ ਨਾ ਕਰੇ। ਜਿੰਨੇ ਵੀ ਸਮੇਂ ਦੀ ਵੀਡੀਓ ਹੈ, ਧਿਆਨ ਦੇ ਨਾਲ ਇਸ ਵੀਡੀਓ ਨੂੰ ਵੇਖਣਾ ਕਰੇ। ਇਸ ਟਾਈਮ ਅਸੀਂ ਪਿੰਡ ਦੁਤਾਲ ਦੇ ਇਸ ਗਰੀਬ ਪਰਿਵਾਰ ਦੇ ਵਿੱਚ ਖੜੇ ਹਾਂ, ਜਿਸ ਪਰਿਵਾਰ ਦੇ ਵਿੱਚ ਇੱਕ ਅੰਨੀ ਮਾਂ ਤੇ ਉਸ ਦਾ ਇੱਕ ਇਹ ਪੁੱਤਰ ਹੈ। ਕੁਝ ਦਿਨ ਪਹਿਲਾਂ ਪੱਚੀ ਤਰੀਕ ਨੂੰ ਇਹ ਕੋਠੇ ਤੋਂ ਡਿੱਗ ਪਿਆ ਕੁਝ ਕੰਮ ਕਰਦਿਆਂ ਹੋਇਆਂ, ਜਿਸ ਦਾ ਡਿੱਗਣ ਦੇ ਕਰਕੇ ਅਸੀਂ ਇਹਦੀ ਜੋ ਗਰਦਨ ਦੀ ਹੱਡੀ ਤੇ ਰੀੜ੍ਹ ਦੀ ਹੱਡੀ ਫ੍ਰੈਕਚਰ ਹੋ ਗਈ ਹੈ। ਵੀਰਾਂ ਦੇ ਵੱਲੋਂ ਉਪਰਾਲਾ ਕਰਦਿਆਂ ਹੋਇਆਂ ਚੰਡੀਗੜ੍ਹ ਪੀਜੀਆਈ ਦੇ ਵਿੱਚ ਲੈ ਕੇ ਗਏ ਤੇ ਉਹਨਾਂ ਨੇ ਇਹਦਾ ਜੋ ਐਕਸਰੇ ਕੀਤੇ ਨੇ, ਟ੍ਰੀਟਮੈਂਟ ਕੀਤਾ ਥੋੜਾ ਬਹੁਤਾ, ਤੇ ਉਹਨਾਂ ਨੇ ਆਖਿਆ ਵੀ ਇਹਦਾ ਜਿਹੜਾ ਇਲਾਜ ਹੈ ਘੱਟ ਤੋਂ ਘੱਟ ਦੋ ਲੱਖ ਰੁਪਈਆ ਪਲੱਸ ਹੈ। ਤੇ ਗਰੀਬ ਪਰਿਵਾਰ ਹੈ, ਕਮਾਉਣ ਵਾਲਾ ਕੋਈ ਘਰ ਦੇ ਵਿੱਚ ਹੋਇਆ ਨਹੀਂ ਹੈ। ਮਾਂ ਜਿਹੜੀ ਉਹ ਵਿਚਾਰੀ ਅੰਨੀ, ਉਹਨੂੰ ਦਿਸਦਾ ਨਹੀਂ ਹੈ। ਤੇ ਘਰ ਦੇ ਹਾਲਾਤ ਵੀ ਤੁਹਾਨੂੰ ਵਿਖਾਏ ਨੇ, ਵਿਖਾਏ ਜਾਣਗੇ। ਤਕਰੀਬਨ ਪੰਦਰਾਂ ਦਿਨ ਤੋਂ ਬੱਚਾ ਜਿਹੜਾ ਹੈ, ਨੌਜਵਾਨ ਵੀਰ ਮੰਜੇ ਤੇ ਪਿਆ ਆ, ਗਲ ਚੁੱਕਿਆ ਥੱਲੋਂ ਪਿਆ ਹੋਇਆ। ਇੰਨੀ ਗਰੀਬੀ ਇੱਥੋਂ ਤੱਕ ਵੀ ਇਹਦੇ ਕੋਲ ਕੋਈ ਆਧਾਰ ਕਾਰਡ, ਕੋਈ ਬੈਂਕ ਖਾਤਾ ਜਾਂ ਕਿਸੇ ਪ੍ਰਕਾਰ ਦਾ ਕੋਈ ਆਈਡੀ ਪ੍ਰੂਫ ਕੁਝ ਨਹੀਂ ਹੈਗਾ। ਜੇ ਸਾਡੇ ਕੋਲ ਇਹ ਕੋਈ ਪ੍ਰੂਫ ਹੁੰਦਾ ਤਾਂ ਅਸੀਂ ਇਹਦਾ ਇਲਾਜ ਜਿਹੜਾ ਸੀ ਆਯੁਸ਼ਮਾਨ ਕਾਰਡ ਦੇ ਨਾਲ ਕਰਵਾ ਸਕਦੇ ਸੀ, ਪਰ ਇਹਦੇ ਕੋਲ ਕੋਈ ਪ੍ਰੂਫ ਨਹੀਂ। ਇਸ ਦਾ ਕਰਕੇ ਇਹ ਬੱਚਾ ਪੰਦਰਾਂ ਵੀਹ ਦਿਨਾਂ ਤੋਂ ਮੰਜੇ ਤੇ ਪਿਆ ਹੈ। ਸੋ ਆਪ ਸਰਬੱਤ ਰੱਬ ਵਰੀਆਂ ਵਰਗੀਆਂ ਸੰਗਤਾਂ ਦੀ ਸੇਵਾ 'ਚ ਬੇਨਤੀ ਹੈ ਕਿ ਆਪ ਸਰਬੱਤ ਸੰਗਤਾਂ ਸਹਿਯੋਗ ਦਿੰਦਿਆਂ ਹੋਇਆਂ ਵੱਧ ਤੋਂ ਵੱਧ ਕੋਈ ਪੰਜ ਸੌ, ਕੋਈ ਹਜ਼ਾਰ, ਦੋ ਹਜ਼ਾਰ, ਕੋਈ ਵੱਧ ਵੀ ਦੇ ਸਕਦਾ ਹੋਵੇ ਤਾਂ ਇਸ ਬੱਚੇ ਦਾ ਜੋ ਕੱਲ ਪਰਸੋਂ ਤੱਕ ਨੌਜਵਾਨ ਦਾ ਜੋ ਟ੍ਰੀਟਮੈਂਟ ਹੈ ਸ਼ੁਰੂ ਕਰਨਾ ਆ। ਪਹਿਲਾਂ ਇਹਦਾ ਜੋ ਗਰਦਨ ਦਾ ਇਲਾਜ ਹੋਵੇਗਾ, ਉਸ ਤੋਂ ਬਾਅਦ ਰੀੜ੍ਹ ਦੀ ਹੱਡੀ ਹੱਡੀ ਦਾ ਇਲਾਜ। ਸਤਿਗੁਰਾਂ ਦੀ ਬਾਣੀ ਵੀ ਕਹਿੰਦੀ ਹੈ ਕਿ ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਜੇ ਕਿਸੇ ਕਿਸੇ ਇੱਕ ਵੀ ਜੀਵ ਦੇ ਉੱਪਰ ਆਪਾਂ ਦਇਆ ਕਰ ਦੇਵਾਂਗੇ, ਰਹਿਮ ਕਰ ਦੇਵਾਂਗੇ, ਤੇ ਸਾਨੂੰ ਅਠਾਹਠ ਤੀਰਥਾਂ ਦੇ ਇਸ਼ਨਾਨ ਦਾ ਫਲ ਮਿਲ ਸਕਦਾ ਆ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਨ ਪਾਈਐ। ਦਸਵੇਂ ਪਾਤਸ਼ਾਹ ਜੀ ਨੇ ਭਾਈ ਕਨ੍ਹਈਆ ਨੂੰ ਜਿੱਥੇ ਪਾਣੀ ਦੀ ਮਸ਼ਕ ਦਿੱਤੀ ਸੀ, ਨਾਲ ਉੱਥੇ ਮਲਮ ਦੀ ਡੱਬੀ ਪੱਟੀ ਵੀ ਦਿੱਤੀ ਸੀ ਤੇ ਤੂੰ ਰੋਗੀਆਂ ਦਾ ਨਾਲ ਜਿਹੜੇ ਫੱਟੜ ਹੁੰਦੇ ਨੇ ਉਹਨਾਂ ਦਾ ਇਲਾਜ ਵੀ ਕਰ। ਇਹ ਨਾ ਵੇਖ ਕੋਈ ਗਰੀਬ ਹੈ, ਕੋਈ ਅਮੀਰ ਹੈ, ਕੋਈ ਮੁਸਲਮਾਨ ਹੈ, ਭਾਵੇਂ ਕੋਈ ਸਿੱਖ ਹੈ। ਇਸ ਕਰਕੇ ਬੇਨਤੀ ਹੈ ਸਰਬੱਤ ਸੰਗਤਾਂ ਦੀ ਸੇਵਾ ਦੇ ਵਿੱਚ, ਨਗਰ ਦੇ ਵਿੱਚ ਸੇਵਾ ਦੇ ਵਿੱਚ ਕਿ ਆਪ ਰੱਬ ਵਰਗੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਪਤਾ ਨਹੀਂ ਕਿਹਦਾ ਪੰਜ ਸੌ ਰੁਪਈਆ, ਹਜ਼ਾਰ ਰੁਪਈਆ ਦਿੱਤਾ ਹੋਇਆ ਧਰਮ ਦੀ ਕਮਾਈ ਜਿਹੜੀ ਹੈ, ਇਸ ਬੱਚੇ ਦੀ ਜਿਹੜੀ ਹੈ ਜਾਨ ਬਚ ਸਕਦੀ ਹੈ।
ਸਾਡੇ ਕੋਲ ਜੋ ਕਾਰਡ ਬਣਾਉਣ ਦੀ ਵੀ ਤਿਆਰੀ ਕਰ ਰਹੇ ਆ, ਜੇ ਬਣ ਗਿਆ ਤਾਂ ਹੋ ਸਕਦਾ ਵੀ ਸ਼ਾਇਦ ਤਿਆਰ ਹੋ ਜਾਵੇ, ਪਰ ਉਹ ਅਜੇ ਜੇ ਹੈ। ਦੋ ਲੱਖ ਰੁਪਈਆ ਪਲੱਸ ਜਿਹੜਾ ਆ ਇਹਦਾ ਇਲਾਜ ਦਾ ਖਰਚਾ ਆ। ਦਿਹਾੜੀ ਡੰਗ ਦੇ ਵਿੱਚ ਅਸੀਂ ਪੀਜੀਆਈ ਲੈ ਕੇ ਜਾਣਾ ਆ। ਇਸ ਕਰਕੇ ਸਾਰੀਆਂ ਹੀ ਨਗਰ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਸਰਬੱਤ ਸੰਗਤਾਂ ਜਿਹੜੀਆਂ ਨੇ ਵੱਧ ਤੋਂ ਵੱਧ ਇਸ ਨੌਜਵਾਨ ਵੀਰ ਦੀ ਹੈਲਪ ਕਰਨਾ ਕਰੋ। ਇਹ ਵਿਚਾਰੀ ਬਜ਼ੁਰਗ ਮਾਂ ਜਿਹੜੀ ਜਿਸ ਨੂੰ ਅੱਖਾਂ ਤੋਂ ਬਿਲਕੁਲ ਵੀ ਨਹੀਂ ਦਿਸਦਾ, ਤੇ ਆਹ ਸਰਬੱਤ ਜਿਹੜੀਆਂ ਨਗਰ ਦੀਆਂ ਸੰਗਤਾਂ ਖੜੀਆਂ ਨੇ, ਰਾਤੀ ਵੀ ਨੌਜਵਾਨ ਵੀਰ ਇਕੱਤਰ ਹੋਏ ਸਾਂ ਅਸੀਂ ਰਵਿਦਾਸ ਧਿਆਈ ਦੇ ਵਿੱਚ, ਉੱਥੇ ਜਿੰਨਾ ਵੀ ਹੋ ਸਕਿਆ ਪੰਜ ਦਸ ਪੰਦਰਾਂ ਮਿੰਟ ਬੈਠੇ। ਚਲੋ ਸਾਡੇ ਕੋਲ ਪੰਜ ਸਾਢੇ ਪੰਜ ਹਜ਼ਾਰ ਰੁਪਇਆ ਰਾਤੀ ਮਿਲ ਗਿਆ, ਕੁਝ ਹੁਣ ਵੀ ਆਇਆ ਆ। ਤੇ ਬੇਨਤੀ ਹੈ ਆਪ ਸਰਬੱਤ ਸੰਗਤਾਂ ਵੱਧ ਤੋਂ ਵੱਧ ਹੈਲਪ ਕਰਨਾ ਕਰੋ। ਇਹ ਵੀਰ ਵਿਚਾਰਾ ਪਿਆ ਪਿਆ ਥੱਲਿਓਂ ਗਲ ਚੁੱਕਿਆ ਆ, ਤੇ ਬੇਨਤੀ ਹੈ ਸਰਬੱਤ ਸੰਗਤਾਂ ਦੀ ਸੇਵਾ ਦੇ ਵਿੱਚ ਆਪ ਵੱਧ ਤੋਂ ਵੱਧ ਸਹਿਯੋਗ ਦੇਣਾ ਕਰੋ। ਸਾਨੂੰ ਕੋਈ ਰਾਸ਼ਨ ਪਾਣੀ ਦੀ ਕੋਈ ਲੋੜ ਨਹੀਂ ਹੈ, ਸਿਰਫ ਪੈਸੇ ਦੀ ਲੋੜ ਹੈ। ਵੱਧ ਤੋਂ ਵੱਧ ਆਪ ਪੈਸੇ ਦੀ ਮਦਦ ਕਰੋ ਤਾਂ ਜੋ ਕਿ ਇਸ ਨੌਜਵਾਨ ਵਿੱਚ ਵੀਰ ਦੀ ਵਿਚਾਰੇ ਦੀ ਜਾਨ ਬਚ ਸਕੇ, ਇਹ ਆਪਣੀ ਮਾਂ ਦਾ ਸਹਾਰਾ ਬਣ ਸਕੇ। ਜਿੱਥੇ ਕੋਲ ਵੀ ਇਹ ਵੀਡੀਓ ਪਹੁੰਚਦੀ ਹੈ, ਇਗਨੋਰ ਨਾ ਕਰੇ, ਉਹ ਵੱਧ ਤੋਂ ਵੱਧ ਇਸ ਨੂੰ ਸ਼ੇਅਰ ਕਰੇ ਇੰਸਟਾਗ੍ਰਾਮ ਦੇ ਉੱਪਰ, ਫੇਸਬੁੱਕ ਦੇ ਉੱਪਰ, ਹੋਰ ਵੀ ਕਿਤੇ ਕੋਈ ਮਦਦ ਕੋਈ ਦੇਣ ਦੇ ਸਕਦਾ ਹੋਵੇ ਤਾਂ ਬੜਾ ਭਲਾ ਹੋਵੇਗਾ। ਇੱਕ ਪੁੰਨ ਦਾ ਕਰਮ ਹੈ, ਇੱਕ ਨੌਜਵਾਨ ਵੀਰ ਦੀ ਵਿਚਾਰੇ ਦੀ ਇਹਦੀ ਜਾਨ ਬਚ ਜਾਵੇ। ਇਹਦਾ ਨਾਮ ਹੈ ਰਾਜੂ ਸਿੰਘ, ਰਵਿਦਾਸ ਫੁਲਵਾੜੀ ਦੇ ਵਿੱਚੋਂ ਹੈ। ਹਾਂ, ਬੇਨਤੀ ਹੈ ਜੇ ਕੋਈ ਸੰਪਰਕ ਕਰਨਾ ਚਾਹੁੰਦਾ ਆ, ਮੇਰਾ ਨੰਬਰ ਲੈ ਸਕਦਾ ਆ, ਗੁਰੂ ਗੁਰਦੁਆਰਾ ਸਿੰਘ ਸਭਾ ਦੁਤਾਲ, ਸਤਾਨਵੇਂ ਅੱਠ ਸੌ ਸੋਲਾਂ ਇਕਹੱਤਰ ਸੱਤ ਸੌ ਸਤਾਹਠ, ਸਤਾਨਵੇਂ ਅੱਠ ਸੌ ਸੋਲਾਂ ਇਕਹੱਤਰ ਸੱਤ ਸੌ ਸਤਾਹਠ। ਜੇ ਕਿਸੇ ਨੇ ਕੋਈ ਪੈਸੇ ਦੀ ਦਾਨ ਦੇਣਾ ਆ, ਮੈਂਬਰ ਢਿੱਲੂ ਸਿੰਘ ਦੀ ਦੁਕਾਨ ਆ, ਤੇ ਇਹ ਕਿੱਥੇ ਆ ਸਿੰਘ ਆ, ਗੁਰਭੇਜ ਸਿੰਘ, ਇਹਦੇ ਕੋਲ ਜਿਹੜਾ ਆ ਸਾਰੇ ਪੈਸਿਆਂ ਦਾ ਹਿਸਾਬ ਕਿਤਾਬ ਹੈ।
ਗੁਰਭੇਜ ਯਾਰ।
ਕਾਪੀ ਦੇ ਉੱਪਰ ਇੱਕ ਇੱਕ ਰੁਪਈਆ ਜਿਹੜਾ ਨੋਟ ਕੀਤਾ ਜਾ ਰਿਹਾ ਆ। ਜੇ ਕੋਈ ਪੁੱਛਣਾ ਵੀ ਚਾਹੇ ਪੁੱਛ ਸਕਦਾ ਆ ਕਿ ਇੱਕ ਇੱਕ ਪੈਸਾ ਨੋਟ ਕੀਤਾ ਜਾ ਸਕਦਾ ਆ। ਤੁਸੀਂ ਇਹ ਜਿਹੜੀ ਆਪਣਾ ਦਾਨ ਗੁਰਦੁਆਰਾ ਸਾਹਿਬ ਵੀ ਦੇ ਸਕਦੇ ਹੋ, ਢਿੱਲੋਂ ਸਿੰਘ ਮੈਂਬਰ ਦੀ ਦੁਕਾਨ ਤੇ ਵੀ, ਤੇ ਇਹਨਾਂ ਦੇ ਕੋਲ ਵੀ ਪਹੁੰਚਾ ਸਕਦੇ ਹੋ।
ਤੇ ਗੂਗਲ ਪੇ ਵੀ ਕਰ ਸਕਦੇ।
ਤੇ ਗੂਗਲ ਪੇ ਨੰਬਰ, ਅੱਛਾ ਹਾਂਜੀ, ਗੂਗਲ ਪੇ ਨੰਬਰ ਜੇ ਕਿਸੇ ਨੇ ਕਰਨਾ ਹੈ ਇਸੇ ਨੰਬਰ ਤੇ ਕਰ ਸਕਦੇ ਨੇ, ਮੈਨੂੰ ਦੱਸ ਕੇ ਵੀ ਹਾਂ ਵੀ ਅਸੀਂ ਇਸ ਨੰਬਰ ਤੇ ਇੰਨੇ ਪੈਸੇ ਗੂਗਲ ਪੇ ਕਰ ਚੁੱਕੇ ਹਾਂ।
ਤੁਹਾਡਾ ਹੀ ਹੈ। ਤੁਹਾਡਾ ਹੀ ਦੇ ਦਿਓ।
ਸਤਾਨਵੇਂ ਅੱਠ ਸੌ ਸੋਲਾਂ ਇਕਹੱਤਰ ਸੱਤ ਸੌ ਸਤਾਹਠ। ਤੁਸੀਂ ਵੇਖ ਸਕਦੇ ਹੋ ਕਿ ਵੀਰ ਵਿਚਾਰਾ ਥੱਲਿਓਂ ਪਿਆ ਪਿਆ ਹੋਇਆ ਜੀ ਗਲ ਚੁੱਕਿਆ ਆ। ਵਿਖਾਉਂਦੇ ਆ ਤੁਹਾਨੂੰ, ਘਰ ਵਿੱਚ ਬਹੁਤ ਆਰਥਿਕ ਪੱਖੋਂ ਬਹੁਤ ਕਮਜ਼ੋਰ ਹੈ, ਜੋ ਕਿ ਚੰਡੀਗੜ੍ਹ ਪੀਜੀਆਈ ਦੇ ਵਿੱਚ ਇਹਦਾ ਇਲਾਜ ਹੋਣਾ ਆ।
ਬਾਹੀਂ ਹੱਥ ਨਾਲ ਮਾੜਾ ਜਿਹਾ।
ਕਈਆਂ ਦਿਨਾਂ ਤੋਂ ਰੋਟੀ ਵੀ ਨਹੀਂ ਖਾਧੀ ਇਹਨੇ, ਲੈਟਰਿੰਗ ਇਹਨੂੰ ਨਹੀਂ ਆ ਰਹੀ, ਤੇ ਬਹੁਤ ਵਿਚਾਰਾ ਇਸ ਟਾਈਮ ਤੰਗ ਹੈ ਵਿਚਾਰਾ। ਆ ਦੇਖੋ ਤੁਸੀਂ ਕਿ ਆਪ ਸੰਗਤਾਂ ਦੇ ਸਹਿਯੋਗ ਦੇ ਨਾਲ ਇਸ ਬੱਚੇ ਦਾ ਇਲਾਜ ਹੋ ਸਕਦਾ ਆ।
ਚੁੰਨੀ ਤਾਂ ਬੰਨਣੀ ਨੀ।
ਆ ਵੱਧ ਤੋਂ ਵੱਧ ਸੰਗਤਾਂ, ਨਗਰ ਦੀਆਂ ਸੰਗਤਾਂ, ਨਗਰ ਪੰਚਾਇਤ ਜਾਂ ਹੋਰ ਕੋਈ ਸੰਸਥਾ ਜਿਹੜੀ ਹੈ, ਕੋਈ ਵੱਧ ਤੋਂ ਵੱਧ ਇਸ ਵੀਰ ਦਾ ਇਲਾਜ ਹੋ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।